ਆਪ ਕੀ ਆਵਾਜ਼ ਸਮਾਚਾਰ ਆਪ ਤੱਕ ਆਪ ਗਾੜੀ ਸੇ ਆਇਆ ਹੂੰ ਮੈਂ ਸਬਜ਼ੀ ਲੈਣੇ ਜਾ ਰਹਾ ਗਾੜੀ ਖੜੀ ਕਰਕੇ ਮੈਂ ਸਬਜ਼ੀ ਲੈਣੇ ਜਾ ਰਹਾ ਥਾ ਉਹ ਫਾਸ ਮਾਰ ਦਿਆ ਤੁਰੰਤ ਮੇਰੇ ਯਾਹ ਪੇ ਲਗਾ ਹੋਇਆ ਹੈ ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਇੱਕ ਸ਼ਰਾਬੀ ਪੁਲਿਸ ਮੁਲਾਜ਼ਮ ਨੇ ਨਸ਼ੇ ਦੀ ਹਾਲ ਚ ਸੜਕ ਤੇ ਖੜੀਆਂ ਚਾਰ ਦੇ ਕਰੀਬ ਬਾਈਕਾਂ ਨੂੰ ਟੱਕਰ ਮਾਰ ਦਿੱਤੀ ਅਤੇ ਇਸ ਦੇ ਨਾਲ ਦੋ ਨੌਜਵਾਨਾਂ ਨੂੰ ਵੀ ਟੱਕਰ ਮਾਰ ਦਿੱਤੀ ਜਿਸ ਕਾਰਨ ਨੌਜਵਾਨ ਜ਼ਖਮੀ ਹੋ ਗਏ ਇਸੇ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਲੋਕਾਂ ਦਾ ਕਹਿਣਾ ਹੈ ਕਿ ਉਹ ਸੜਕ ਤੇ ਖੜੇ ਸੀ ਤਾਂ ਪਿੱਛੋਂ ਤੋਂ ਆ ਰਹੇ ਇੱਕ ਬਹਾਨ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ ਹੈ ਅਤੇ ਕਈ ਬਾਈਕ ਨੂੰ ਟੱਕਰ ਮਾਰ ਦਿੱਤੀ ਬਹਾਨ ਦਾ ਡਰਾਈਵਰ ਸ਼ਰਾਬ ਦੇ ਨਸ਼ੇ 'ਚ ਤਤ ਪੁਲਿਸ ਮੁਲਾਜ਼ਮ ਸੀ ਜਦੋਂ ਉਹਨਾਂ ਨੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੇ ਉਲਟਾ ਨਸ਼ੇ ਦੀ ਹਾਲਤ ਵਿੱਚ ਲੜਾਈ ਸ਼ੁਰੂ ਕਰ ਦਿੱਤੀ ਵੀਜੇ ਨਗਰ ਚੌਂਕੀ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ थे और एक पुलिस वाले दारू पी के गाड़ी चला रहे थे उन्होंने डायरेक्ट ठोक थो दिया हम सब्जी लेने जा रहे थे यहाँ पे चक्का चढ़ते चढ़ते दूसरी गाड़ी हमें यहाँ पे डायरेक्ट डायरेक्टा हुआ रोड की बात है ये बटाला रोड की बात तो है दारू पी बहुत ज्यादा पिया हुआ है इतना पिया हुआ है उसको पूरा होश ही नहीं है वर्दी में है उन्होंने लोगों को टक्कर मारी पांच छः गाड़ियाँ भी टूट गई आप आप मैं मैं आप गाड़ी से आया हूं, मैं लेने जा रहा, गाड़ी खड़ी करके मैं सब्जी लेने जा रहा था पुलिस था, तो वाला गाड़ी मारुति में था अच्छा मैं चाहता हूँ मेरा इलाज होना चाहिए जो पुलिस वाले ने किया है उनको सजा मिलना चाहिए इतना पिए हुए पूरा होश भी नहीं है इस गाड़ी चला रहे अरे ये जो मतलब कि अब अभी जो ये का आया हुआ के है मैं मैं कह रहा हूँ पुलिस वाले को लिए कौन सा कानून लगेगा ये बताइए ना सरकार कहती है कि मैं कानून लेके आता हूँ इनको क्या कौन सा कानून है इनके ऊपर बताइए सरकार मैं अपना विशाल ਇਥੇ ਜਵਾਨਗਰ ਦਾ ਗਿਆ ਕੀ ਹੋਇਆ ਤੁਹਾਡਾ ਠੀਕ ਹੈ ਮੇਰੇ ਨਾਲ ਇਹਨੇ ਮੁਲਾਇਮ ਨੇ ਹੱਤਪਾਈ ਕੀਤੀ ਕਿਹੜਾ ਮੁਲਾਇਮ ਅ ਜਿਸਕਾ ਕੀ ਨਾਮ ਹੈ ਅੱਛਾ ਵਰਦੀਪਾ ਜੀ ਹਾਂ ਵਰਦੀਪਾਈ ਹੋਈ ਹੈ ਇਹਨੇ ਗੱਡੀ ਦੇ ਵਿੱਚ ਮਸਲਾ ਕੁਝ ਨਹੀਂ ਹੈ ਮੈਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਤੂੰ ਦਾਰੂ ਪੀਤੀ ਹੈ ਤੇ ਫਿਰ ਉਹਨੇ ਫਿਰ ਵੀ ਮੇਰੇ ਨਾਲ ਹੱਤਪਾਈ ਕੀਤੀ ਹੈ ਕੀ ਹੋਇਆ ਤੁਹਾਡੇ ਨਾਲ ਮੇਰੇ ਨਾਲ ਹੱਤਪਾਈ ਕੀਤੀ ਮੈਂ ਚਾਹੁੰਦਾ ਕਿ ਪ੍ਰਸ਼ਾਸਨ ਦੀ ਮਿਹਰਬਾਨੀ ਦੇ ਨਾਲ ਆਪਣਾ ਕਾਰਵਾਈ ਕਾਰਵਾਈ ਕੀਤੀ ਜਾ ਬਸ ਨੁਕਸਾਨ ਹੋਇਆ ਨੁਕਸਾਨ ਸਾਰਿਆਂ ਦਾ ਹੋਇਆ 5-6 ਮੋਟਰਸਾਈਕਲ ਛੁੱਟੇ ਨੇ ਆਪਣੀ ਹੱਥ ਹੋ ਗਈ ਦਿਓ ਹੱਥ ਭਾਈ ਇਸ ਕਰਕੇ ਹੋਈ ਕਿ ਤੂੰ ਮੈਨੂੰ ਜੋ ਕਿਹਾ ਵਾ ਮਤਲਬ ਕਿ ਉਹ ਵਰਦੀ ਦੇ ਵਿੱਚ ਹੋ ਸਕਦਾ ਹੈ ਨੁਕਸਾਨ ਵੀ ਹੋ ਸਕਦਾ ਹੈ ਹੋ ਸਕਦਾ ਹੀ ਤੇ ਮਤਲਬ ਬਚਾਉਿਆ ਜੀ ਬਚਾਅ ਹੋ ਗਿਆ ਆਪਣੇ ਪੱਤਰਕਾਰ ਭਰਾਵਾਂ ਦੇ ਨਾਲ ਕਰਕੇ ਇਸ ਕਰਕੇ ਬਚਾਅ ਹੋਇਆ ਮੇਰਾ ਠੀਕ ਹੈ ਨੂੰ ਮੇਰੇ ਪਾਪਾ ਮੋਟਰਸਾਈਕਲ ਤੋਂ ਆਂਦੇ ਮੇਰੀ ਗੱਲ ਸੁਣੋ ਉਹਨੇ ਰਾਤ ਨੂੰ ਤੁਸੀਂ ਮੋਟਰਸਾਈਕਲ ਗੱਡੀ ਮਾਰਨਦੇ ਮੇਰੇ ਪਾਪੇ ਦੇ ਉਹਦੇ ਮੋਟਰਸਾਈਕਲ ਚ ਉਹਦੀ ਅੱਖ ਦੇ ਆਮ ਬੰਦੇ ਨੇ ਉਹ ਤੋਂ ਓਖਾ ਬੋਲ ਗਏ ਯਾਰ ਮੇਰੇ ਪਾਪੇ ਨਾਲ ਇਹ ਭਰਾਈਆ ਮੇਰਾ ਨਾ ਕੋਈ ਗੱਲ ਨਹੀਂ ਹੋਇਆ ਜੀ ਆ ਦੱਸੋ ਯਾਰ ਉਧਰ ਆਂਦੇ ਹੀ ਇਹਨਾਂ ਨੇ ਬਿੱਤੀ दारू ਜਿਨ੍ਹਾਂ ਨੇ ਅੱਜ ਜਿਹੜੇ ਗੱਡੀ ਚਲਾਉਂਦੇ ਮਲਾਜਮਾ ਮਲਾਜਮਾ ਨੇ ਬਿੱਤੀ दारू ਉਹਨਾਂ ਨੇ ਮਾਰੀ ਵਿੱਚ ਠੀਕ ਆ ਉਹ ਰੁਕ ਕੇ ਜਾਓ ਬਟਾਲਾ ਰੋਡ ਦੇ ਜਿਹੜਾ ਹੈ ਮਾਮਲਾ ਜੀ ਸਾਡਾ ਮਲਾਜਮਾ ਆ ਰਿਹਾ ਸੀ ਘਰ ਤੇ ਜੀ ਤੇ ਉਹਨੇ ਹੋ ਸਕਦਾ ਡਰਿੰਕ ਕੀਤੀ ਹੋਵੇ ਜੀ ਡਰਿੰਕ ਕਰਕੇ ਤੇ ਉਹ ਗੱਡੀਆਂ ਉਹਨੂੰ ਗੱਡੀ ਬੇਕਅਪ ਹੋ ਗਈਆਂ ਉਹ ਉਹਨੇ 3-4 ਮੋਟਰਸਾਈਕਲ ਭੰਤੇ ਆ ਤੇ ਸਟਾ ਲੱਗੀਆ ਕਿਨਾਂ ਚੌਕ ਵਰਦੀ ਪਾਈ ਹੋਈ ਹੈ ਵਰਦੀ ਪਾਈ ਹੈ दारू ਪੀਤੀ ਹੋਈ ਹੋ ਸਕਦਾ ਪੀਤੀ ਹੋਈ ਹੈ ਮੈਂ ਚੈੱਕ ਨਹੀਂ ਕੀਤਾ ਜੀ ਪਰ ਆਮ ਜਨਤਾ ਦੇ ਇਲਜ਼ਾਮ ਹੈ ਜੀ ਪੁਲਸ ਵਾਲੇ ਪੁਲਸ ਦੀ ਸੈਟ ਲੈ ਰਹੇ ਆ ਇਹ ਤੇ ਤੁਹਾਨੂੰ ਲੱਗਦਾ ਪਰ ਮੈਨੂੰ ਨਹੀਂ ਲੱਗਦਾ ਜੀ ਇਹ ਤੇ ਮੈਂ ਤੁਸੀਂ ਸਾਹਮਣੇ ਆਰ ਦਰਖਾਸਤ ਲੈ ਕੇ ਆਓਗੇ ਮੈਂ ਜੋ ਬੰਦੀ ਕਾਨੂੰਨੀ ਕਾਰਵਾਈ ਹੋ ਕਰਾਂ ਨਾਮ ਹੈ ਮੁਲਾਜ਼ਮ ਦਾ ਕੀ ਰੈਂਕ ਹੈ ਉਹਦਾ ਨਾਮ ਹੈ ਜੀ ਕਾਸਟੇਬਲ ਪ੍ਰਨਾਮ ਸਿੰਘ ਹੈ ਜਿੱਥੇ ਡਿਊਟੀ ਇਹਨਾਂ ਦੀ ਉਹ ਸਾਡਾ ਡਿਊਟੀ ਕਰਦਾ ਪ੍ਰਾਈਵੇਟ ਕਿਸੇ ਤੇ ਨਾਲ ਉਹ ਗੱਲ ਮੈਨੇ ਸਵੇਰੇ ਵੀ ਕੁਝ ਐਕਟਿਵਾਂ ਨੂੰ ਜਿਹੜੀ ਟੱਕਰ ਮਾਰੀ ਗਈ ਸੀ ਹਾਂਜੀ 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 ਕੀ ਜਾਵਦਾ ਡ੍ਰਿੰਕ ਹੋਈ ਸੀ ਇਧਰ ਉਹ ਨਾ ਤਾਂ ਸਵੇਰੇ ਰਾਈ ਨਵਾ ਹੋ ਗਿਆ ਸੀ ਤੁਸੀਂ ਜਾਵਦਾਗੇ ਵਰਦੀ ਪਾ ਕੇ ਇਸ ਤਰ੍ਹਾਂ ਨਹੀਂ ਹੋਣੀ ਚਾਹੀਦੀ ਇਹ ਮੈਨੂੰ ਇਹ ਮੈਨੂੰ ਹੋਣੀ ਤੇ ਨਹੀਂ ਚਾਹੀਦੀ ਕਿਸੇ ਦੀ ਵੀ ਨਹੀਂ ਹੋਣੀ ਚਾਹੀਦੀ ਭਾਵੇਂ ਵਰਦੀ ਪਾਈ ਆ ਭਾਵੇਂ ਨਹੀਂ ਪਾਈ ਇਹ ਜਿੱਦਾਂ ਕਿਤੇ ਵੀ ਨਹੀਂ ਕਿਸੇ ਬੰਦੇ ਨੂੰ ਨਹੀਂ ਹੋਣੀ ਲੋਕਾਂ ਵੱਲੋਂ ਜਿਹੜਾ ਉਹ ਜਾਨ ਨਹੀਂ ਦਿੱਤਾ ਜਾ ਰਿਹਾ ਜਿਹੜੀ ਗੱਡੀ ਹੈ ਉਹਨੂੰ ਜਾਨ ਨਹੀਂ ਦਿੱਤਾ ਜਾ ਰਿਹਾ ਕੀ ਕਾਰਵਾਈ ਹੋਏਗੀ ਹੁਣ ਉਹ ਕਾਰਵਾਈ ਵੇਖੋ ਇਹ ਜਾਨ ਦੇਣਗੇ ਤੇ ਫਿਰ ਆਪਾਂ ਬਾਦੀ ਜਨਾਬ ਆਮ ਜਨਤਾ ਨੇ ਮਿਸਬੀਹ ਕੀਤਾ ਸਾਡੇ ਕੋ ਵੀਡੀਓ ਪਈ ਹੋਈ ਹੈ ਚਲੋ ਤਾਂ ਆਪਾਂ ਜਾਗੇ ਜਦੋਂ ਜਿਹੜੀ ਆਓਗੇ ਤੁਸੀਂ ਸਾਡੇ ਕੋਲ ਤਾਂ ਆਪਾਂ ਜੋ ਕਾਨੂੰਨੀ ਕਾਰਵਾਈ ਹੈ ਉਹ ਕਰਦੇ ਆ